ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਜੇਕਰ ਤੁਹਾਡਾ ਪਲਾਜ਼ੋ ਦਾ ਕਟਾਈ ਟਾਈਮ ਆਸਣ ਘੱਟ ਕੱਟ ਹੋ ਜਾਵੇ ਜਾਂ ਤੁਹਾਡਾ ਪਲਾਜ਼ੋ ਪੱਟਾਂ ਤੋਂ ਟਾਈਟ ਹੋ ਜਾਵੇ, ਤਾਂ ਤੁਸੀਂ ਉਹਨੂੰ ਇਸ ਤਰੀਕੇ ਨਾਲ ਮਿਆਨੀ ਪਾ ਕੇ ਆਸਣ ਨੂੰ ਵੀ ਵੱਡਾ ਕਰ ਸਕਦੇ ਆ ਤੇ ਇੱਥੋਂ ਵੀ ਤੁਸੀਂ ਉਹਨੂੰ ਖੁੱਲ੍ਹਾ ਕਰ ਸਕਦੇ ਆ। ਹਾਂਜੀ, ਮਿਆਨੀ ਤੁਸੀਂ ਆਪਣੇ ਹਿਸਾਬ ਨਾਲ ਵੱਡੀ ਵੀ ਪਾ ਸਕਦੇ ਆ, ਛੋਟੀ ਵੀ ਪਾ ਸਕਦੇ ਆ, ਜਿੰਨਾ ਤੁਸੀਂ ਆਸਣ ਵੱਡਾ ਕਰਨਾ ਚਾਹੁੰਦੇ ਆ, ਜਿੰਨਾ ਤੁਸੀਂ ਇੱਥੋਂ ਆਪਣਾ ਖੁੱਲ੍ਹਾ ਪਲਾਜ਼ੋ ਨੂੰ ਕਰਨਾ ਚਾਹੁੰਦੇ ਆ। ਹਾਂਜੀ, ਹੁਣ ਅਸੀਂ ਤੁਹਾਨੂੰ ਮਿਆਨੀ ਦੀ ਕਟਾਈ ਦੱਸਣ ਲੱਗੇ ਆ। ਹਾਂਜੀ, ਆਹ ਦੇਖੋ, ਅਸੀਂ ਮਿਆਨੀ ਨੌਂ ਇੰਚ ਦੀ ਪਾਈ ਆ। ਤੁਸੀਂ ਆਪਣੇ ਹਿਸਾਬ ਨਾਲ ਦਸ ਇੰਚ ਦੀ, ਗਿਆਰਾਂ ਇੰਚ ਦੀ, ਜਿੰਨੀ ਮਰਜ਼ੀ ਮਿਆਨੀ ਪਾ ਸਕਦੇ ਆ ਜੀ। ਨੀਚੇ ਤੋਂ ਵੀ ਜਿੰਨੀ ਮਰਜ਼ੀ ਚੌੜਾਈ ਰੱਖ ਸਕਦੇ ਆ ਪਲਾਜ਼ੋ ਨੂੰ ਖੁੱਲ੍ਹਾ ਕਰਨ ਲਈ ਪੱਟਾਂ ਤੋਂ। ਹਾਂਜੀ, ਹੁਣ ਅਸੀਂ ਪਲਾਜ਼ੋ ਦੀ ਮਿਆਨੀ ਕਟਾਈ ਕਰਨ ਲੱਗੇ ਆ ਜੀ। ਹਾਂਜੀ, ਆਹ ਦੇਖੋ, ਆਪਾਂ ਕੱਪੜੇ ਨੂੰ ਫੋਲਡ ਕੀਤਾ ਹੋਇਆ, ਦੋਹਰਾ ਫੋਲਡ ਕਰ ਲਿਆ ਜੀ। ਹਾਂਜੀ, ਜਿੰਨੀ ਤੁਸੀਂ ਮਿਆਨੀ ਵੱਡੀ ਪਾਣੀ ਆ, ਉਨੀ ਤੁਸੀਂ ਚੌੜਾਈ ਰੱਖ ਸਕਦੇ ਆ। ਜਿੰਨੀ ਤੁਸੀਂ ਛੋਟੀ ਪਾਣੀ ਆ, ਉਨੀ ਤੁਸੀਂ ਚੌੜਾਈ ਇਹਦੀ ਘੱਟ ਰੱਖ ਸਕਦੇ ਆ। ਆਪਾਂ ਮਿਆਨੀ ਦੀ ਲੰਬਾਈ ਜੀ ਨੌਂ ਇੰਚ ਰੱਖੀ ਆ ਤੇ ਆਪਾਂ ਇਹਦੀ ਚੌੜਾਈ ਪੰਜ ਇੰਚ ਰੱਖੀ ਆ। ਪੰਜ ਇੰਚ ਤੋਂ ਆਪਾਂ ਨਿਸ਼ਾਨ ਲਾ ਲਿਆ ਜੀ ਪੰਜ ਤੇ। ਇੱਥੋਂ ਆਪਾਂ ਇੱਕ ਇੰਚ ਤੇ ਨੀਚੇ ਨੂੰ ਨਿਸ਼ਾਨ ਲਾ ਲੈਣਾ। ਥੋੜ੍ਹੀ ਜਿਹੀ ਆਪਾਂ ਇੱਥੋਂ ਗੋਲਾਈ ਕਰ ਦੇਣੀ। ਇਸ ਤਰੀਕੇ ਨਾਲ ਗੋਲਾਈ ਕਰ ਦਿੱਤੀ ਜੀ। ਗੋਲਾਈ ਕਰਕੇ ਆਪਾਂ ਜਿੱਥੇ ਗੋਲਾਈ ਦਾ ਨਿਸ਼ਾਨ ਲਾਇਆ ਤੇ ਜਿੱਥੇ ਤੱਕ ਸਾਡੀ ਲੰਬਾਈ ਆ, ਉੱਥੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲਿਆ ਜੀ। ਹਾਂਜੀ, ਹੁਣ ਆਪਾਂ ਇੱਥੋਂ ਕਟਿੰਗ ਕਰ ਦੇਣੀ। ਇੱਥੋਂ ਆਪਾਂ ਆ ਜਿੱਥੇ ਗੋਲਾਈ ਦਾ, ਉੱਥੋਂ ਕਟਿੰਗ ਕਰ ਦੇਣੀ ਜੀ। ਹਾਂਜੀ, ਇਹ ਸਾਡੇ ਕੋਲ ਪਲਾਜ਼ੋ ਦੀਆਂ ਦੋ ਮਿਆਨੀਆਂ ਦੀ ਕਟਾਈ ਹੋ ਗਈ ਜੀ, ਦੇਖੋ। ਹਾਂਜੀ, ਜਿੰਨਾ ਤੁਸੀਂ ਛੋਟੀ ਮਿਆਨੀ ਰੱਖਣੀ, ਉਨੀ ਤੁਸੀਂ ਚੌੜਾਈ ਘੱਟ ਰੱਖਣੀ ਆ। ਜੇ ਤੁਸੀਂ ਵੱਡੀ ਮਿਆਨੀ ਕਟਾਈ ਕਰਨੀ ਆ ਤਾਂ ਚੌੜਾਈ ਤੁਸੀਂ ਵੱਧ ਰੱਖਣੀ ਆ।